ਪਹਿਲੇ ਮੈਂ ਸੀਵਰੇਜ ਦਾ ਸਾਫ਼ ਕਰਨੇ ਬਹੁਤ ਦਿੱਕਤ ਆਉਂਦੀ ਸੀ, ਸੋਟੀਆਂ ਮਾਰਨੇ ਵੀ ਬਹੁਤ ਦਿੱਕਤ ਹੁੰਦੀ ਸੀ ਤੇ ਹੁਣ ਜਦੋਂ ਦੀਆਂ ਮਸ਼ੀਨਾਂ ਆਈਆਂ ਤੇ ਬਹੁਤ ਵਧੀਆ ਹੋ ਗਿਆ ਤੇ ਆਸਾਨੀ ਹੋ ਗਈ ਸਾਨੂੰ ਕੰਮ ਕਰਨ ਦੀ।
ਮੈਂ ਸਬ ਡਿਵੀਜ਼ਨ ਅਫਸਰ, ਨਗਰ ਨਿਗਮ ਲੁਧਿਆਣਾ। ਜਦ ਦੀਆਂ ਕਾਰਪੋਰੇਸ਼ਨ ਮਸ਼ੀਨਾਂ ਆਈਆਂ, ਇਹਦਾ ਸਾਨੂੰ ਬਹੁਤ ਸੁੱਖ ਹੋਇਆ। ਪਹਿਲਾਂ ਆਪਾਂ ਨੂੰ ਇਹਨਾਂ ਨੂੰ ਸੋਟੀਆਂ ਰਾਹੀਂ ਆਪਾਂ ਸਫਾਈ ਕਰਦੇ ਸੀਗੇ ਤੇ ਸਾਡੇ ਮੁਲਾਜ਼ਮਾਂ ਨੂੰ ਬੜੀ ਦਿੱਕਤ ਆਉਂਦੀ ਹੁੰਦੀ ਸੀਗੀ ਤੇ ਕਈ ਵਾਰ ਸੀਵਰ ਦੀ ਅਕਸਰ ਕੰਪਲੇਂਟ 2-3 ਦਿਨ ਬਾਅਦ ਰੈਗੂਲਰ ਆਉਂਦੀ ਰਹਿੰਦੀ ਸੀ। ਪਰ ਇਹ ਜਦ ਦੀਆਂ ਮਸ਼ੀਨਾਂ ਸਰਕਾਰ ਨੇ ਸਾਨੂੰ ਪ੍ਰਵਾਨ ਕਰਾਈਆਂ ਜੀ, ਇਸ ਦੇ ਨਾਲ ਇਹ ਸਫਾਈ ਪੂਰੀ ਪਾਈਪਾਂ ਦੀ ਪੂਰੀ ਗਾਰ ਕੱਢ ਦਿੰਦੀ ਹੈ ਤੇ ਜਿਹੜੀ ਬਲੋਕੇਜ ਜਿਹੜੀ ਸਾਨੂੰ 2-3 ਦਿਨਾਂ ਬਾਅਦ ਆਉਂਦੀ ਸੀ, ਉਹ ਸਾਨੂੰ ਮਹੀਨੇ 6-6 ਮਹੀਨੇ ਬਾਅਦ, 7 ਮਹੀਨੇ ਤੱਕ ਆਉਂਦੀਆਂ ਨੇ। ਸਾਡੇ ਸਾਰੇ ਮੁਲਾਜ਼ਮ ਵੀਰ ਤੇ ਅਸੀਂ ਆਪਾਂ ਸ਼ੁਕਰੀਆ ਕਰਦੇ ਭਗਵੰਤ ਮਾਨ ਸਰਕਾਰ ਦਾ।
ਸਾਡੇ ਜਿਹੜੇ ਸੀਵਰੇਜ ਦੇ ਕਰਮਚਾਰੀ ਸੀ, ਉਹ ਵਿੱਚ ਵੜ ਕੇ ਸੀਵਰੇਜ ਦੇ ਮੇਨ ਹੋਲ ਨੂੰ ਖੋਲ੍ਹ ਕੇ ਉਹ ਸਫਾਈਆਂ ਕਰਦੇ ਸੀ। ਦੁਰਘਟਨਾਵਾਂ ਵੀ ਬਹੁਤ ਹੋ ਜਾਂਦੀਆਂ, ਅੰਦਰ ਗੈਸ ਬਣ ਜਾਂਦੀ ਹੈ, ਮੌਤਾਂ ਵੀ ਬਹੁਤ ਹੋਈਆਂ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਰਹਿਣਗੇ ਉਹੀ, ਰੋਜ਼ਗਾਰ ਉਹਨਾਂ ਦਾ ਕਿਤੇ ਨਹੀਂ ਜਾਊਗਾ, ਪਰ ਉਹਨਾਂ ਨੂੰ ਮਸ਼ੀਨਾਂ ਮਿਲਣਗੀਆਂ। ਹੁਣ ਉਹ ਬਾਹਰ ਖੜ੍ਹੇ ਹੋ ਕੇ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਉਹੀ ਜਿਹੜਾ ਸੀਵਰੇਜ ਹੈ ਉਹਨੂੰ ਸਾਫ਼ ਕੀਤਾ ਜਾਊ।
ਸੂਬੇ ਭਰ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ। ਦੱਸ ਦਈਏ ਕਿ ਲਗਾਤਾਰ ਪੰਜਾਬ ਭਰ ਦੇ ਵਿੱਚ ਜਿਹੜੀ ਬਰਸਾਤਾਂ ਦਾ ਕਹਿਰ ਲਗਾਤਾਰ ਜਾਰੀ ਹੈ। ਹਾਲਾਂਕਿ ਜ਼ਰੂਰ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਕਿ ਲਗਾਤਾਰ ਹਾਲੇ ਵੀ ਜਿਹੜੀ ਹੈ ਬਰਸਾਤ ਉਹ ਲਗਾਤਾਰ ਹੋਏਗੀ, ਲੇਕਿਨ ਅੱਜ ਅਸੀਂ ਤੁਹਾਨੂੰ ਤਸਵੀਰਾਂ ਗੁਰੂ ਨਗਰੀ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ, ਹਾਲਾਂਕਿ ਸਵੇਰ ਵੇਲੇ ਜ਼ਰੂਰ ਬਰਸਾਤ ਹੋਈ ਹੈ, ਲੇਕਿਨ ਹੁਣ ਫੇਰ ਤੋਂ ਇੱਕ ਵਾਰੀ ਬੱਦਲ ਜਿਹੜੇ ਨੇ ਫੇਰ ਤੋਂ ਕਾਲੀ ਘਟਾਵਾਂ ਜਿਹੜੀਆਂ ਗੁਰੂ ਨਗਰੀ ਦੇ ਵਿੱਚ ਆ ਰਹੀਆਂ ਨੇ। ਲੇਕਿਨ ਇਸ ਦੇ ਨਾਲ ਜੋ ਖਰਾਬੀ ਹੋ ਰਹੀ ਹੈ, ਜੋ ਆਮ ਤੌਰ ਦੇ ਉੱਤੇ ਜੋ ਕਹਿ ਲਈਏ ਕਿ ਬੱਚੇ ਜਾਂ ਬਜ਼ੁਰਗ ਜਿਹੜੇ ਇਸ ਮੌਸਮ ਦੇ ਕਰਕੇ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ, ਕਿਉਂਕਿ ਜੋ ਬਿਮਾਰ ਇਸ ਮੌਸਮ ਦੇ ਵਿੱਚ ਅਕਸਰ ਵੇਖਿਆ ਜਾਵੇ ਤਾਂ ਕੋਲਡ ਜਾਂ ਬੁਖਾਰ ਜਿਹੜਾ ਬੱਚੇ ਜਾਂ ਬਜ਼ੁਰਗਾਂ ਨੂੰ ਲਗਾਤਾਰ ਹੁੰਦਾ ਜਾ ਰਿਹਾ। ਲੇਕਿਨ ਇਸ ਮੌਸਮ ਤੋਂ ਬਚਣ ਵਾਸਤੇ, ਕਿਉਂਕਿ ਪਹਿਲਾਂ ਗੱਲ ਕਰੀਏ ਤਾਂ ਪਹਿਲਾਂ ਜ਼ਰੂਰ ਇਹ ਆਖਿਆ ਜਾਂਦਾ ਸੀਗਾ ਜਦੋਂ ਸਾਉਣ ਦਾ ਮਹੀਨਾ ਨਿਕਲਦਾ ਸੀਗਾ ਤਾਂ ਉਸ ਤੋਂ ਬਾਅਦ ਮੌਸਮ ਜਿਹੜਾ ਬਿਲਕੁਲ ਠੀਕ ਹੋ ਜਾਂਦਾ ਸੀਗਾ, ਲੇਕਿਨ ਹੁਣ ਦੇਖ ਸਕਦੇ ਹੋ ਲਗਾਤਾਰ ਫਿਰ ਤੋਂ ਜਿੱਥੇ ਕਿ ਗੁਰੂ ਨਗਰੀ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਪੂਰੇ ਸੂਬੇ ਭਰ ਦੇ ਵਿੱਚ ਜੇ ਆਪਾਂ ਗੱਲ ਕਰੀਏ, ਪੂਰੇ ਸੂਬੇ ਭਰ ਦੇ ਵਿੱਚ ਲਗਾਤਾਰ ਜਿੱਥੇ ਮੌਸਮ ਬਦਲਿਆ ਹੋਇਆ, ਜਿੱਥੇ ਬਰਸਾਤ ਹੋ ਰਹੀ ਹੈ, ਜਿੱਥੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬਰਸਾਤ ਹੋ ਰਹੀ ਹੈ, ਉੱਥੇ ਹੀ ਕਪੂਰਥਲੇ ਦੀ ਗੱਲ ਕਰ ਲਈਏ ਜਾਂ ਫਿਰ ਹਰੀਕੇ ਪਤਨ ਦੀ ਗੱਲ ਕਰ ਲਈਏ ਤਾਂ ਇਹੋ ਜਿਹੇ ਕਈ ਜਿਹੜੇ ਜ਼ਿਲ੍ਹੇ ਕਹਿ ਲਈਏ, ਸ਼ਹਿਰ ਕਹਿ ਲਈਏ, ਪਿੰਡ ਕਹਿ ਲਈਏ, ਕਸਬੇ ਇਹੋ ਜਿਹੇ ਹੈਗੇ ਨੇ ਜਿੱਥੇ ਕਿ ਪਾਣੀ ਜਿਹੜਾ ਬਹੁਤ ਜ਼ਿਆਦਾ ਆ ਚੁੱਕਿਆ, ਫਲੱਡ ਆ ਚੁੱਕਿਆ ਹੈ। ਤਾਂ ਸਾਡੇ ਨਾਲ ਕੁਝ ਗੁਰੂ ਨਗਰੀ ਦੇ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਸਰ, ਅੱਜ ਤੁਸੀਂ ਗੁਰੂ ਨਗਰੀ ਦੇ ਵਿੱਚ ਇੱਥੇ ਮੌਜੂਦ ਹੋ, ਤਾਂ ਮੌਸਮ ਜਿਹੜਾ ਕਾਫੀ ਕਹਿ ਸਕਦੇ ਵਧੀਆ ਵੀ ਹੈਗਾ, ਲੇਕਿਨ ਇਸ ਮੌਸਮ ਦੇ ਕਰਕੇ ਕਾਫੀ ਜ਼ਿਆਦਾ ਬਿਮਾਰੀਆਂ ਵੀ ਫੈਲ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਨਮਸਕਾਰ ਜੀ, ਪਹਿਲੇ ਤਾਂ ਸਾਰੇ ਪੰਜਾਬ ਕੇਸਰੀ ਦੇ ਦਰਸ਼ਕਾਂ ਨੂੰ। ਇਹ ਹੈ ਕਿ ਮੌਸਮ ਪਹਿਲੇ ਤੇ ਅੱਗੇ ਤੇ ਸੌਣ ਦੇ ਮਹੀਨੇ 'ਚ ਮੋਸਟਲੀ ਚੱਲਦਾ ਰਿਹਾ ਕਿ ਪਹਿਲੇ ਜੀ ਸੌਣ ਦਾ ਮਹੀਨਾ ਆਉਂਦਾ ਸੀਗਾ ਤੇ ਬਰਸਾਤਾਂ ਸ਼ੁਰੂ ਹੁੰਦੀਆਂ ਸੀਗੀਆਂ, ਬਟ ਇਸ ਵਾਰੀ ਕੀ ਹੋਇਆ, ਸੌਣ ਦੇ ਮਹੀਨੇ ਦੇ ਆਉਣ ਤੋਂ ਕਾਫੀ ਟਾਈਮ ਪਹਿਲੇ ਹੀ ਬਰਸਾਤਾਂ ਵੀ ਆਈਆਂ, ਪਤਾ ਨਹੀਂ ਜੀ ਕਿਤੇ ਮੀਂਹ ਪੈ ਰਿਹਾ, ਕਿਤੇ ਧੁੱਪ ਲੱਗ ਰਹੀ ਹੈ, ਜਿਹਦੇ ਨਾਲ ਕਿ ਪੋਲਿਊਸ਼ਨ ਦੇ ਨਾਲ ਨਾਲ ਬੱਚੇ ਵੀ ਬਿਮਾਰ ਪੈ ਰਹੇ ਨੇ, ਬਜ਼ੁਰਗ ਵੀ ਪੈ ਰਹੇ ਨੇ। ਹੁਣ 10 ਦਿਨ ਪਹਿਲੇ ਮੈਂ ਆਪਣੇ ਵੱਡੇ ਬ੍ਰਦਰ ਦੇ ਬੇਟੇ ਨੂੰ ਛੁੱਟੀ ਕਰਵਾਈ ਹਸਪੀਟਲ ਤੋਂ, ਤੇ ਹੁਣ ਰੀਸੈਂਟਲੀ ਹਲੇ ਮੈਂ ਆ ਹੀ ਰਿਹਾ ਹਸਪੀਟਲ ਆਪਣੀ ਗੁੜੀਆ ਨੂੰ ਐਡਮਿਟ ਕਰਵਾ ਕੇ, 9 ਮਹੀਨੇ ਦੀ ਹਲੇ ਗੁੜੀਆ ਹੈ ਮੇਰੀ। ਤਾਂ ਮੌਸਮ ਦਾ ਤਾਂ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ, ਕੋਈ ਪਤਾ ਨਹੀਂ ਲੱਗ ਰਿਹਾ, ਕਦੀ ਬਾਰਿਸ਼ ਆ ਰਹੀ ਹੈ, ਕਦੀ ਧੁੱਪ ਆ ਰਹੀ ਹੈ, ਕਦੀ ਕੁਛ ਆ ਰਿਹਾ। ਤੇ ਇਹਦੇ ਨਾਲ ਕਿ ਪਹਿਲੇ ਤੇ ਇਸ ਤਰ੍ਹਾਂ ਦੇ ਮੌਸਮ ਤਬਦੀਲੀ ਚੱਲਦੀ ਰਹਿੰਦੀ ਸੀ, ਇਸ ਵਾਰ ਕੁਝ ਜ਼ਿਆਦਾ ਹੀ ਚੱਲ ਰਹੀ ਹੈ। ਹਲੇ ਵੀ ਕੋਈ ਤੁਸੀਂ ਦੇਖ ਸਕਦੇ ਹੋ ਤੇ ਸਵੇਰੇ ਮੌਸਮ ਵਿਭਾਗ ਕੁਝ ਹੋਰ ਦਿਖਾ ਰਿਹਾ, ਬਰਸਾਤਾਂ ਕੁਝ ਹੋਰ ਦਿਖਾ ਰਹੀਆਂ। ਸਵੇਰੇ ਮੀਂਹ ਦਾ ਪਤਾ ਨਹੀਂ ਲੱਗਦਾ, ਸਵੇਰੇ ਚੈੱਕ ਕਰੋ ਤੇ ਬਰਸਾਤ ਦਿਖਾ ਰਿਹਾ ਤੇ ਧੁੱਪ ਲੱਗੀ ਹੁੰਦੀ ਹੈ, ਸ਼ਾਮਾਂ ਨੂੰ ਜਦੋਂ ਬੱਦਲ ਸਾਫ਼ ਹੁੰਦੇ ਨੇ ਤੇ ਫਿਰ ਮੀਂਹ ਆ ਜਾਂਦਾ ਹੈ। ਇਸ ਕਰਕੇ ਇਸ ਵਾਰ ਪੋਲਿਊਸ਼ਨ ਤੇ ਬਹੁਤ ਹੀ ਜ਼ਿਆਦਾ ਉਹਦੇ ਨਾਲ ਵੱਧ ਰਿਹਾ ਤੇ ਹਰ ਜਗ੍ਹਾ ਦਿੱਕਤ ਆ ਰਹੀ ਹੈ ਇਸ ਨਾਲ ਮੌਸਮ ਵਿਭਾਗ ਦੇ ਨਾਲ।
ਕਾਰਨ ਕੀ ਸਮਝਦੇ ਹੋ ਕਿ ਮੌਸਮ 'ਚ ਬਦਲਾਵ ਕਿਉਂ ਆਇਆ, ਇੰਨਾ ਐਨਵਾਇਰਮੈਂਟ ਕਿਉਂ ਚੇਂਜ ਹੋਇਆ?
ਐਨਵਾਇਰਮੈਂਟ ਚੇਂਜ ਹੁੰਦਾ ਵੇਖੋ ਜੀ, ਸਿੰਪਲ ਜਿਹਾ ਰੀਜ਼ਨ, ਇੱਕ ਤੇ ਸਾਡੇ ਜੀ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਚੁੱਕਾ ਹੈ, ਗੱਡੀਆਂ ਵਹੀਕਲ ਜਿੰਨੀਆਂ ਪੁਰਾਣੀਆਂ ਚੱਲਦੀਆਂ ਪੋਲਿਊਸ਼ਨ ਹੁੰਦਾ, ਪੋਲਿਊਸ਼ਨ ਨਾਲ ਕੀ ਇੱਕ ਸਾਰਾ ਉੱਪਰ ਧੂੰਆਂ ਇਕੱਠਾ ਹੁੰਦਾ, ਉਹਦੇ ਨਾਲ ਸਮੁੰਦਰੀ ਇਲਾਕਿਆਂ ਕਰਕੇ ਤੇ ਜਿੱਦਾਂ ਨਹਿਰਾਂ ਨਹਿਰਾਂ 'ਚ ਪਾਣੀ ਕਿੰਨਾ ਇਕੱਠਾ ਹੋ ਗਿਆ, ਉਹ ਸਾਰਾ ਹਿਊਮਿਡਿਟੀ ਜਿੰਨੀ ਬਣੇਗੀ ਓਨਾ ਹੀ ਭਾਜੀ ਉਹਦਾ ਨਾ ਪਤਾ ਲੱਗੇਗਾ ਕਦੋਂ ਬਰਸਾਤ ਆਈ ਨਹੀਂ ਹੈ, ਕਦੋਂ ਤੁਹਾਨੂੰ ਗਰਮੀ ਮਹਿਸੂਸ ਹੋਣੀ ਹੈ। ਉਹਦੇ ਨਾਲ ਹਿਊਮਿਡਿਟੀ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਹੈ ਤੇ ਸਾਰਾ ਸਾਰਾ ਕੰਮ ਜ਼ਿਆਦਾ ਕੁਝ ਪੋਲਿਊਸ਼ਨ ਹੋਣ ਕਰਕੇ ਆ, ਥੋੜ੍ਹਾ ਬਹੁਤ ਜਿਹੜਾ ਅਸੀਂ ਲੋਕ ਆਪ ਨਹੀਂ ਧਿਆਨ ਰੱਖਦੇ, ਕਿਤੇ ਗੰਦਾ ਪਾਣੀ ਇਕੱਠਾ ਹੋ ਗਿਆ, ਕੁਛ ਹੋ ਗਿਆ, ਤੇ ਜਿੰਨਾ ਬਿਮਾਰੀਆਂ ਵੀ ਫੈਲਦੀਆਂ ਨੇ।
ਜਿੱਥੇ ਪੰਜਾਬ ਭਰ ਦੇ ਵਿੱਚ ਇੰਨਾ ਮੌਸਮ ਬਦਲਾਵ ਹੈ, ਉੱਥੇ ਜੇ ਆਪਾਂ J&K ਦੀ ਗੱਲ ਕਰੀਏ, ਉੱਤਰਾਖੰਡ ਦੀ ਗੱਲ ਕਰੀਏ, ਤਾਂ ਉੱਥੇ ਬੱਦਲ ਵੀ ਬੜੇ ਫਟੇ ਨੇ, ਉਸ ਦੇ ਨਾਲ ਕਈ ਤਬਾਹੀ ਹੋਈ ਆ ਫਲੱਡ ਆਉਣ ਦੇ ਨਾਲ।
ਇਹ ਸਰ ਕੁਛ ਜੇ ਦੇਖੋ ਜੀ, ਕੁਛ ਜਿਹੜੇ ਐਸਟ੍ਰੋਲੋਜਰ ਜਿਹਨੂੰ ਵੀ ਆਪਣਾ ਦੱਸਿਆ ਨੇ ਕਿ ਯਾਰ 2025 ਦੇ ਵੈਸੇ ਵੀ ਦੇਖੋ ਜੀ 9 ਨੰਬਰ ਜਿਹਨੂੰ ਰੈਂਕਿੰਗ ਕਹਿੰਦੇ ਮੰਗਲ ਦਾ, ਜਿਹਦੇ ਕਰਕੇ ਕੋਈ ਜ਼ਿਆਦਾ ਯਾਰ ਕਿ ਇਹ ਸਾਲ ਪੂਰਾ ਹੀ ਪ੍ਰਭਾਵੀ ਦੱਸਿਆ ਗਿਆ। ਦੋ ਆ ਜਿਹੜਾ ਸਤੰਬਰ ਅਕਤੂਬਰ ਦਾ ਮਹੀਨਾ ਤੇ ਇਹ ਤਬਾਹੀ ਦੇ ਮੰਥ ਦੱਸੇ ਗਏ ਨੇ ਦੋਨੋਂ, ਜਿਹਦੇ ਵਿੱਚ ਐਕਸੀਡੈਂਟਲ ਵੀ ਜ਼ਿਆਦਾ ਦੱਸੇ ਗਏ ਨੇ ਤੇ ਮੌਸਮੀ ਤੁਸੀਂ ਲਾ ਲਓ ਕੋਈ ਚਾਹੇ ਪਾਣੀ ਨੂੰ ਲੈ ਕੇ ਆ, ਚਾਹੇ ਐਨਵਾਇਰਮੈਂਟ ਲੈ ਕੇ, ਹਵਾ ਨੂੰ ਲੈ ਕੇ ਆ, ਇਹ ਸਾਰੀਆਂ ਘਟਨਾਵਾਂ ਦੱਸੀਆਂ ਗਈਆਂ ਤੇ ਅੱਗੇ ਅਕਤੂਬਰ 'ਚ ਵੀ ਇਹ ਰੀਸੈਂਟ ਵਾਲੇ ਹੁੰਦੀਆਂ ਰਹਿਣਗੀਆਂ।
ਤਾਂ ਤੁਸੀਂ ਮੰਨਦੇ ਹੋ ਕਿ ਇਸ ਮੌਸਮ ਦੇ ਵਿੱਚ ਆਪਣਾ ਬਚਾਅ ਕਰਨਾ ਚਾਹੀਦਾ ਬਜ਼ੁਰਗ ਤੇ ਬੱਚਿਆਂ ਨੂੰ ਖਾਸ ਕਰਕੇ?
ਸਰ ਇਹ ਬੱਚਿਆਂ ਦਾ ਤੇ ਤੁਹਾਨੂੰ ਖੁਦ ਹੀ ਧਿਆਨ ਰੱਖਣਾ ਪਏਗਾ ਤੇ ਬਜ਼ੁਰਗਾਂ ਦਾ ਵੀ, ਕਿਉਂਕਿ ਬਜ਼ੁਰਗ ਵੀ ਇੱਕ ਬੱਚੇ ਦਾ ਹੀ ਰੂਪ ਲੈ ਕੇ ਚੱਲਦੇ ਨੇ। ਜੇ ਕੋਈ ਬਜ਼ੁਰਗ ਬੰਦਾ ਹੋ ਜਾਂਦਾ ਉਹਦਾ ਦਿਮਾਗ ਵੀ ਬੱਚੇ ਵਾਲਾ ਹੀ ਰਹਿ ਜਾਂਦਾ। ਆਪਣੇ ਆਪ ਨੂੰ ਸਿਕਿਉਰ ਰੱਖੋ, ਸੇਫ ਰੱਖੋ, ਪੋਲਿਊਸ਼ਨ ਤੋਂ ਬਚੋ ਤੇ ਜਿੰਨਾ ਹੋ ਸਕੇ ਆਪਣੇ ਘਰ ਆਪਣੇ ਬੱਚਿਆਂ ਦਾ ਧਿਆਨ ਰੱਖੋ।
ਜੀ, ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਸਾਡੇ ਨਾਲ ਕੁਝ ਹੋਰ ਵੀ ਲੋਕ ਮੌਜੂਦ ਨੇ। ਤਾਂ ਸਰ, ਲਗਾਤਾਰ ਸੂਬੇ ਭਰ ਦੇ ਵਿੱਚ ਬਰਸਾਤ ਹੋ ਰਹੀ ਹੈ, ਲਗਾਤਾਰ ਜੇ ਕਹਿ ਲਈਏ ਕਿ ਮੌਸਮ ਦੇ ਵਿੱਚ ਭਾਰੀ ਤਬਦੀਲੀ ਵੇਖਣ ਨੂੰ ਮਿਲ ਰਹੀ ਹੈ, ਲੇਕਿਨ ਉੱਥੇ ਜੇ ਅਸੀਂ ਫਲੱਡ ਦੀ ਗੱਲ ਕਰੀਏ ਤਾਂ ਵੱਖ-ਵੱਖ ਸੂਬਿਆਂ 'ਚ ਫਲੱਡ ਵੀ ਆ ਰਹੇ ਨੇ, ਬੱਦਲ ਫਟ ਰਹੇ ਨੇ। ਤਾਂ ਪੰਜਾਬ ਦੇ ਵਿੱਚ ਵੀ ਕਪੂਰਥਲਾ ਜਾਂ ਫਿਰ ਜਲੰਧਰ ਇਲਾਕੇ ਦੀ ਜਾਂ ਹਰੀਕੇ ਪੱਤਨ ਦੀ ਗੱਲ ਕਰੀਏ ਤਾਂ ਪਾਣੀ ਦਾ ਪੱਧਰ ਬੜਾ ਆਇਆ, ਫਲੱਡ ਜਿਹੜਾ ਬਹੁਤ ਜ਼ਿਆਦਾ ਉੱਥੇ ਹੈਗਾ। ਤਾਂ ਤੁਸੀਂ ਕਿਵੇਂ ਵੇਖਦੇ ਹੋ, ਕਿੰਨਾ ਕੁ ਨੁਕਸਾਨ ਜਿਹੜਾ ਇਸ ਦੇ ਨਾਲ ਹੋ ਰਿਹਾ?
ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਜੀ, ਬਜ਼ੁਰਗਾਂ ਦਾ, ਬੱਚਿਆਂ ਦਾ, ਬਿਮਾਰੀ ਦਾ ਬਹੁਤ ਜ਼ਿਆਦਾ ਜੂਝ ਰਹੇ ਆ। ਬਾਕੀ ਜਿਹੜਾ ਵਾ ਪਾਣੀ ਦੇ ਕਰਕੇ ਬਹੁਤ ਨੁਕਸਾਨ ਹੋਣ ਡਿਆ, ਇਹ ਕਰਕੇ ਕੁਦਰਤੀ ਕਹਿਰ ਵਾ, ਇਹ ਮਾਲਕ ਅਗਾੜੀ ਅਰਦਾਸ ਕਰਨੀ ਚਾਹੀਦੀ ਹਰ ਇੱਕ ਨੂੰ, ਮਤਲਬ ਰੁਕੇ। ਬਹੁਤ ਮਾੜਾ, ਬਿਮਾਰੀਆਂ ਬਹੁਤ ਲੱਗਣ ਡੇ ਹਰ ਇੱਕ ਨੂੰ। ਇਹ ਕਰ
ਲੱਗਦਾ ਕਿ ਇਸ ਮੌਸਮ ਦੇ ਵਿੱਚ ਖਾਸ ਕਰਕੇ ਬਜ਼ੁਰਗਾਂ ਜਾਂ ਬੱਚਿਆਂ ਨੂੰ ਆਪਣਾ ਖਿਆਲ ਰੱਖਣਾ ਚਾਹੀਦਾ?
ਹਾਂ, ਬਹੁਤ ਜ਼ਿਆਦਾ ਖਿਆਲ ਰੱਖਣਾ ਚਾਹੀਦਾ, ਖਿਆਲ ਰੱਖਣਾ ਚਾਹੀਦਾ। ਹਾਂਜੀ।
ਤਾਂ ਤੁਸੀਂ ਮੰਨਦੇ ਹੋ ਜੀ ਜਿਹੜਾ ਮੌਸਮ ਜਿਹੜਾ ਲਗਾਤਾਰ ਜਿਹੜਾ ਚੇਂਜ ਹੋਇਆ, ਇਸ ਦੇ ਨਾਲ ਕਾਫੀ ਨੁਕਸਾਨ ਜਿਹੜਾ ਹੋ ਰਿਹਾ?
ਦੇਖੋ ਜੀ, ਨੁਕਸਾਨ ਕੁਦਰਤ ਦੇ ਅਗਾੜੀ ਜ਼ੋਰ ਕਿਹਦਾ ਹੈਗਾ ਜੀ? ਨੁਕਸਾਨ ਤਾਂ ਜਿੱਥੇ ਹੋ ਰਿਹਾ, ਬਹੁਤ ਜ਼ਿਆਦਾ ਹੋ ਰਿਹਾ ਵਾ। ਇਹਦੇ ਕੁਦਰਤ ਦੀ ਲੀਲਾ ਹੈਗੀ ਸਾਰੀ। ਤੇ ਗੌਰਮੈਂਟ ਜਿਹੜੀ ਹੈਗੀ ਉਹ ਜਿੰਨਾ ਕੰਮ ਕਰਨਾ ਚਾਹੀਦਾ, ਗੌਰਮੈਂਟ ਵੱਲੋਂ ਕੋਈ ਕੰਮ ਨਹੀਂ ਹੋ ਰਿਹਾ ਹੈਗਾ। ਗੌਰਮੈਂਟ ਬਿਲਕੁਲ ਜੇ ਸੁੱਤੀ ਪਈ ਹੈਗੀ ਆ। ਲੋਕਾਂ ਦੇ ਡੰਗਰ ਰੁੜ੍ਹਦੇ ਪਏ ਹੈਗਾ, ਪਾਕਿਸਤਾਨ ਚ ਚਲੇ ਗਏ ਹੈਗੇ ਆ, ਜਦ ਕਿ ਗੌਰਮੈਂਟ ਨੂੰ ਕੋਈ ਖਿਆਲ ਨਹੀਂ ਹੈਗਾ ਜੀ, ਮਤਲਬ ਜੋ ਇਹ ਪਿੱਛੇ ਬਣੀ ਪਈ।
ਬਰਸਾਤ ਹੋ ਰਹੀ ਆ, ਬਰਸਾਤ ਦੇ ਨਾਲ ਜਿਹੜੇ ਬੱਚੇ ਬਿਮਾਰ ਪੈ ਰਹੇ ਆ, ਲੱਗਦਾ ਕਿ ਬੱਚਿਆਂ ਦਾ ਖਾਸ ਕਰਕੇ ਬਜ਼ੁਰਗਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ?
ਬਿਲਕੁਲ ਬਿਲਕੁਲ ਜੀ, ਬਹੁਤ ਜ਼ਰੂਰੀ ਹੈ ਜੀ। ਇਸ ਵਾਸਤੇ ਤੇ ਆਪਣੇ ਸਿਆਣੇ ਜਿਹੜੇ ਘਰ ਦੇ ਮੈਂਬਰ ਹੈਗੇ ਆ, ਉਹਨਾਂ ਬੱਚਿਆਂ ਦਾ ਆਪਣਾ ਖੁਦ ਦਾ ਖਿਆਲ ਰੱਖਣਾ, ਜਿੱਦਾਂ ਦੇ ਹਾਲਾਤ ਹਲੇ ਬਣੇ ਪਏ ਜੀ ਮਤਲਬ।
ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਗੁਰੂ ਨਗਰੀ ਦੇ ਵਿੱਚ ਜਿੱਥੇ ਕਿ ਸਵੇਰ ਵੇਲੇ ਬਰਸਾਤ ਹੋ ਰਹੀ ਸੀਗੀ, ਲੇਕਿਨ ਉਸ ਤੋਂ ਬਾਅਦ ਇੱਕੋ ਦਮ ਜਿਹੜੀ ਆ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਆ ਧੁੱਪ ਛਾ ਜਾਂਦੀ ਆ। ਉਸ ਤੋਂ ਬਾਅਦ ਫਿਰ ਤੋਂ ਇੱਕ ਵਾਰ ਕਾਲੇ ਬੱਦਲ ਜਿਹੜੇ ਨੇ ਉਹ ਫਿਰ ਤੋਂ ਗੁਰੂ ਨਗਰੀ ਦੇ ਵਿੱਚ ਛਾ ਚੁੱਕੇ ਨੇ। ਤਾਂ ਲੋਕ ਜਿੱਥੇ ਇਸ ਦਾ ਆਨੰਦ ਵੀ ਉਠਾ ਰਹੇ ਨੇ, ਉੱਥੇ ਹੀ ਲੋਕ ਇਸ ਤੋਂ ਚਿੰਤਿਤ ਵੀ ਦਿਖਾਈ ਦੇ ਰਹੇ ਨੇ, ਕਿਉਂਕਿ ਇਸ ਮਹੀਨੇ ਦੇ ਵਿੱਚ ਇਸ ਤਰ੍ਹਾਂ ਦਾ ਮੌਸਮ ਜਿਹੜਾ ਪਹਿਲਾਂ ਕਦੀ ਨਹੀਂ ਸੀ ਦੇਖਿਆ ਜਾਂਦਾ, ਲੇਕਿਨ ਹੁਣ ਜ਼ਰੂਰ ਇੱਕ ਚਿੰਤਾ ਦਾ ਵਿਸ਼ਾ ਬਣ ਚੁੱਕਿਆ। ਤਾਂ ਜ਼ਰੂਰ ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਜਿਹੜੀ ਐਨਵਾਇਰਮੈਂਟ ਹੈ, ਜੋ ਗ੍ਰੀਨਰੀ ਹੈ, ਉਸ ਨੂੰ ਵਧਾਇਆ ਜਾ ਸਕੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹਰਿਆਲੀ ਦੇ ਨਾਲ ਹਰਿਆਲੀ ਕਰਕੇ ਜਿਹੜਾ ਐਨਵਾਇਰਮੈਂਟ ਜਿਹੜਾ ਬਿਲਕੁਲ ਠੀਕ ਹੋ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।